MRP check ਕਰੋ ਕਿੰਨੀ ਹੈ, 999 ਰੁਪਏ। ਆ 5 ਲੀਟਰ ਦਾ ਸ਼ੈਂਪੂ ਕਿੰਨੇ ਦਾ ਪੈਣਾ ਤੁਹਾਨੂੰ? 200 ਦਾ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡਗੰਜ ਸਾਗਰ ਕੋਲੇ। ਹੋਰ ਕਾਸਮੈਟਿਕ ਦਾ ਸਮਾਨ ਆਇਆ ਕਾਫੀ ਤੇ ਰੇਟ ਬਹੁਤ ਘੱਟ, ਕੰਪਨੀ ਦਾ ਸਮਾਨ।
ਇਹ ਦੇਖੋ, ਇਹ ਕਰਲਿੰਗ ਸਟ੍ਰੇਟਨਰ ਹੈ।
ਓਕੇ ਬਾਈ।
ਕਰਲਿੰਗ ਰੋਡ ਜਿਹਨੂੰ ਕਹਿੰਦੇ ਆ।
ਹਾਂਜੀ।
ਗਾਹਕ ਦਾ ਮਾਲ ਪੈਕ ਹੋ ਰਿਹਾ, ਇੱਥੋਂ ਹੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ, ਕਿੰਨੇ ਦੀ ਪੈਣੀ? 350 ਰੁਪਏ।
ਵੈਸੇ ਕਿੰਨੇ ਦਾ ਹੋਊ ਇਹ?
ਬਾਜ਼ਾਰੋਂ ਤੁਸੀਂ 500 ਰੁਪਏ ਦਾ ਪੀਸ ਲੈਂਦੇ ਹੋ।
ਓਕੇ ਬਾਈ।
350। ਆਹ ਦੇਖੋ ਸਟੀਮਰ, ਇਹ ਕੈਪ ਆ ਗਈ, ਸਪਾ ਕੈਪ ਆ ਗਈ।
ਹਾਂਜੀ।
ਠੀਕ ਹੈ ਨਾ? ਕਿੰਨੇ ਦੀ ਪੈਣੀ? 170 ਰੁਪਏ ਦੀ।
ਓਕੇ ਬਾਈ।
170 ਰੁਪਏ ਦੀ ਪੈਣੀ, ਜਿੰਨੇ ਦੀ ਮਰਜ਼ੀ ਸੇਲ ਕਰੋ।
ਓਕੇ।
Spa cap. ਆਓ ਅੱਗੇ ਤੁਹਾਨੂੰ ਪਾਊਡਰ ਦਿਖਾਉਂਦੇ ਆ। ਆ ਗਾਹਕ ਉੱਧਰ ਖੜਾ ਮਾਲ ਕਢਾ ਰਿਹਾ। ਆ ਪਾਊਡਰ ਹੈ, ਸਟਾਈਲਿੰਗ ਪਾਊਡਰ।
ਓਕੇ ਜੀ।
MRP check ਕਰੋ, 600 ਰੁਪਏ MRP ਹੈ।
ਹਾਂਜੀ।
ਡੇਟ ਚੈੱਕ ਕਰੋ, ਫਰੈਸ਼ ਰੇਟ ਦਾ ਮਾਲ ਹੈ, ਸਿਰਫ 80 ਰੁਪਏ ਦਾ ਪਾਊਡਰ ਹੈ।
ਓਕੇ ਬਾਈ।
ਸਿਰਫ 80 ਰੁਪਏ ਦਾ ਪਾਊਡਰ ਜੇ, ਜਿੰਨਾ ਦਾ ਮਰਜ਼ੀ ਸੇਲ ਕਰੋ।
ਓਕੇ ਜੀ।
ਠੀਕ ਹੋ ਗਿਆ। ਇਹ ਦੇਖੋ, ਇਹ ਵੈਕਸਿੰਗ ਜੈਲ ਆ ਗਈ।
ਹਾਂਜੀ।
ਠੀਕ ਹੈ, ਕਿੰਨੇ ਦੀ ਪੈਣੀ? 75 ਰੁਪਏ।
ਵੈਸੇ ਕਿੰਨੇ ਦੀ ਹੈ ਇਹ?
ਇਹ ਦੇਖੋ, 75 ਰੁਪਏ ਦੀ ਪੈਣੀ ਹੈ, 250 ਰੁਪਏ MRP, fresh rate ਦਾ ਮਾਲ। ਬੰਦ ਬੰਦ ਗੱਤੇ ਮਸਾਜਰ ਜਿੰਨਾ ਮਰਜ਼ੀ ਲਓ।
ਓਕੇ ਬਾਈ।
ਇਹ 3D massager ਹੁੰਦਾ, ਫੇਸ਼ੀਅਲ ਦੇ ਵਿੱਚ ਯੂਜ਼ ਹੁੰਦਾ, ਤੁਹਾਨੂੰ ਪੈਣਾ 90 ਰੁਪਏ ਦਾ।
ਓਕੇ ਵੀਰੇ।
90 ਰੁਪਏ ਦਾ ਪੈਂਦਾ ਤੁਹਾਨੂੰ।
ਓਕੇ।
ਇਹ ਵੈਕਸ ਹੀਟਰ ਵਗੈਰਾ, ਇਹ ਫੇਸ਼ੀਅਲ ਕਿੱਟਾਂ ਦੇਖੋ, 105 ਰੁਪਏ ਦਾ ਫੇਸ਼ੀਅਲ।
ਓਕੇ, ਵੈਸੇ ਕਿੰਨੇ ਦੀ ਹੈ ਇਹ?
ਉੱਦਾਂ ਤੁਸੀਂ ਬਾਜ਼ਾਰੋਂ 125 ਰੁਪਏ ਦਾ ਲੈਂਦੇ ਹੋ।
ਓਕੇ।
105 ਰੁਪਏ। ਆਹ ਬਲੀਚਾਂ ਤੁਹਾਨੂੰ ਦਿਖਾਈਆਂ ਨਾ, 33 33 ਰੁਪਏ।
ਹਾਂ।
ਜਿੰਨੀਆਂ ਮਰਜ਼ੀ ਲਓ, 33 ਰੁਪਏ ਬਲੀਚ। ਆਹ ਦੇਖੋ, V Zone shaving foam, V Zone shaving cream, ਸਾਰਾ ਕੁਝ ਮਿਲੇਗਾ ਸਾਡੇ ਕੋਲ। ਕਿੰਨੇ ਦੀ ਪੈਣੀ? 70 ਰੁਪਏ ਦੀ।
ਵੈਸੇ ਕਿੰਨੇ ਦੀ ਹੈ?
ਬਾਜ਼ਾਰੋਂ 80-85 ਰੁਪਏ ਤੁਹਾਨੂੰ ਮਿਲੇਗੀ ਹੋਲਸੇਲ ਜੇ ਬੰਦ ਗੱਤਾ ਲਓਗੇ। ਆਪਾਂ 70 ਰੁਪਏ ਲਾਵਾਂਗੇ, 200 ਰੁਪਏ MRP।
Okay ਬਾਈ।
ਠੀਕ ਹੋ ਗਿਆ। ਆਓ ਤੁਹਾਨੂੰ ਇੱਧਰ ਦਿਖਾਉਂਦੇ ਹਾਂ। ਇਹ ਦੇਖੋ, ਇਹ ਸਟ੍ਰੇਟ ਕਰੀਮ ਹੈ। ਇਹ ਸਟ੍ਰੇਟ ਕਰੀਮ ਹੈ, ਤੁਹਾਨੂੰ ਕਿੰਨੇ ਦੀ ਪੈਣੀ ਹੈ? 100 ਰੁਪਏ ਦੀ।
ਓਕੇ ਬਾਈ।
ਬਾਜ਼ਾਰੋਂ ਤੁਸੀਂ 500 ਰੁਪਏ ਦੀ ਲੈਣੀ ਹੈ, ਹਨਾ?
ਹਾਂਜੀ।
ਸਟ੍ਰੇਟ ਕਰੀਮ, ਜਿੱਦਾਂ ਸਲੂਨ ਵਾਲੇ ਸਟ੍ਰੇਟਨਿੰਗ ਕਰੀਮ ਹੁੰਦੀ ਹੈ, ਸਮੂਥਨਿੰਗ ਕਰੀਮ ਕਹਿ ਦਿੰਦੇ ਉਹਨੂੰ, ਸਲੂਨ ਤੇ ਬੜੀ ਯੂਜ਼ ਹੁੰਦੀ ਹੈ।
ਓਕੇ। ਓਕੇ ਬਾਈ।
ਸਲੂਨ ਤੇ, ਪਾਰਲਰ ਤੇ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ। ਕਿੰਨੇ ਦੀ ਪੈਣੀ? 100 ਰੁਪਏ ਦੀ।
ਓਕੇ ਬਾਈ।
ਆ ਦੇਖੋ, ਇਹ ਸਟੀਮਰ ਆ ਗਿਆ। ਆ 3 ਇਨ 1 ਸਟੀਮਰ ਹੈ।
ਹਾਂ ਬਾਈ।
ਕਿੰਨੇ ਦਾ ਪੈਣਾ? 100 ਰੁਪਏ ਦਾ।
ਬੱਲੇ।
MRP check ਕਰੋ ਕਿੰਨੀ ਹੈ, 999 ਰੁਪਏ। ਇਹ ਸਾਰੀ ਇਹ ਹੇਅਰ ਰਿਮੂਵਰ ਵੈਕਸ ਆ ਗਈ, 350 ਰੁਪਏ।
ਹਾਂਜੀ।
Hair remover wax, hair remover spray, ਠੀਕ ਹੋ ਗਿਆ। ਬਾਜ਼ਾਰੋਂ ਤੁਸੀਂ ਆਨਲਾਈਨ ਚੈੱਕ ਕਰੋ, 500 ਰੁਪਏ ਦਾ ਪੀਸ ਹੈ।
ਓਕੇ ਬਾਈ।
ਕਿਉਂਕਿ ਇਹ ਅਰਬਨ ਗੱਭਰੂ ਨਾ ਕੰਪਨੀ ਦਾ ਪੀਸ ਹੈ, ਤਾਂ 350 ਰੁਪਏ ਹੈ।
ਓਕੇ।
ਆ ਦੇਖੋ, ਨੀਵੀਆ ਦੇ ਲੋਸ਼ਨ ਆ ਗਏ।
ਹਾਂਜੀ।
ਵੱਡੇ ਲੋਸ਼ਨ 50% ਲੈਸ ਤੇ।
ਓਕੇ ਜੀ।
ਠੀਕ ਹੋ ਗਿਆ। ਆਓ ਤੁਹਾਨੂੰ ਨਾਲ ਦੀ ਦੁਕਾਨ ਤੇ ਦਿਖਾਉਂਦੇ ਆ, ਮਾਲ ਬਹੁਤ ਆਇਆ ਜਿਹੜਾ ਖੋਲਿਆ ਨਹੀਂ ਹੈਗਾ ਜੀ। ਆ ਦੇਖੋ, ਇਹ ਸਟੀਮਰ ਆ ਗਿਆ। ਆ 3 in 1 steamer ਹੈ।
ਹਾਂ ਬਾਈ।
ਕਿੰਨੇ ਦਾ ਪੈਣਾ? 100 ਰੁਪਏ ਦਾ।